ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਇਹ ਜਿਹੜੇ ਤੁਸੀਂ ਡੌਗ ਵੇਖ ਰਹੇ ਹੋ, ਬਹੁਤ ਪਿਆਰੇ ਡੌਗ ਹੈ। ਜਦੋਂ ਆਏ ਸੀ, ਛੋਟੇ ਛੋਟੇ ਆਏ ਸੀ, ਕਿੰਨੇ ਵੱਡੇ ਹੋ ਗਏ। ਖੁਸ਼ੀ ਹੁੰਦੀ ਹੈ ਇਹਨਾਂ ਨੂੰ ਵੇਖ ਕੇ, ਕਿੰਨਾ ਲਾਡ ਕਰਦੇ ਆ। ਦੇਖੋ, ਆਪਾਂ ਇਹਨਾਂ ਨੂੰ ਕੀ ਖਵਾ ਸਕਦੇ ਹਾਂ? ਪਰਮਾਤਮਾ ਨੇ ਜਿੰਨੀ ਕੁ ਸੋਚ, ਜਿੰਨਾ ਕੁ ਆਪਾਂ ਨੂੰ ਦਿੱਤਾ, ਉਹਦੇ ਵਿੱਚੋਂ ਆਪਣੇ ਵੱਲੋਂ ਪਰਮਾਤਮਾ ਇਹਨਾਂ ਦੇ ਲਈ ਕੁਝ ਨਾ ਕੁਝ ਕਰਵਾ ਦਿੰਦੇ ਆ। ਤੇ ਬਹੁਤ ਖੁਸ਼ੀ ਹੁੰਦੀ ਆ ਵੀ ਇਹ ਵਿਚਾਰੇ ਬਚ ਗਏ। ਜਦੋਂ ਆਏ ਆ, ਬਹੁਤ ਜ਼ਿਆਦਾ ਬਿਮਾਰ ਟਾਈਪ ਸੀ ਤੇ ਸਾਰੇ ਹੀ ਬਚ ਗਏ। ਕੋਈ ਐ ਨਹੀਂ ਹੈਗਾ ਵੀ ਚਾਰ ਆਏ ਸੀ ਇਹ ਹੁਣ, ਚਾਰਾਂ ਦੇ ਵਿੱਚੋਂ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਈ ਕਦੇ ਵੀ। ਵਧੀਆ ਰੋਟੀ, ਦੁੱਧ, ਲੱਸੀ ਛਕਦੇ ਆ, ਕੋਈ ਚੱਕਰ ਨਹੀਂ। ਜਿਹੜੇ ਜਿਹੜੇ ਭਰਾ ਇਹਨਾਂ ਬੇਜ਼ੁਬਾਨਾਂ ਨੂੰ ਪਿਆਰ ਕਰਦੇ ਆ, ਉਹ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਨ ਤੇ ਇਹਨਾਂ ਦੀ ਸੇਵਾ ਕਰਦੇ ਰਹਿਣ, ਕਿਉਂਕਿ ਆਪਣਾ ਫਰਜ਼ ਬਣਦਾ ਇਹਨਾਂ ਬੇਜ਼ੁਬਾਨ ਜੀਵ ਜੰਤੂਆਂ ਦਾ ਖਿਆਲ ਰੱਖਣਾ। ਕੁਦਰਤ ਨੇ ਆਪਾਂ ਨੂੰ ਬਹੁਤ ਜ਼ਿਆਦਾ